ਇੱਕ ਜ਼ਿਮੀਂਦਾਰ ਸੀ, ਬੰਦਾ ਤੇ ਬੁੜੀ ਦੋਨੇ ਹੀ।
ਅੱਛਾ ਜੀ।
ਉਹਨਾਂ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਸੀ, ਜੱਟ ਸੀ ਆਪਣੇ ਭਾਈ। ਤੇ ਜਿਹੜੀ ਪੈਲੀ ਪੂਲੀ ਸੀ ਉਹ ਉਹ ਬਟਾਈ ਬਟੂਈ ਤੇ ਦੇਣੀ ਤੇ ਆਪ ਵਿਹਲਾ ਰਹਿਣਾ ਸੀ। ਥੋੜ੍ਹੀ ਤੈਨੂੰ ਪਤਾ ਤੰਗੀ ਹੋਈ ਸੀ ਉਹਨਾਂ ਟਾਈਮਾਂ ਦੇ ਵਿੱਚ ਤਾਂ ਦਾਣੀ ਦੂਣੀ ਸਭ ਤੇ ਤੰਗੀਆਂ ਹੁੰਦੀਆਂ ਸੀ। ਉਹਦੇ ਘਰੋਂ ਕਹਿਣ ਲੱਗੀ ਵੀ ਤੂੰ ਜੇ ਸ਼ਹਿਰ ਜਾਵੇਂ, ਵੀ ਬਹੁਤ ਸ਼ਹਿਰ ਲਾ ਕੇ ਤੂੰ ਵਿਹਲਾ ਹੀ ਰਹਿਣਾ, ਆਪਣੇ ਕਿਹੜਾ ਵਾਹੀ ਕਰਦੇ ਆ, ਵੀ ਜਿਹੜਾ ਪੈਸੇ ਲਿਆਵੇਂ ਵਧੀਆ, ਕੁਛ ਨਾ ਕੁਛ ਤਾਂ ਕਮਾਵੇਂ। ਉਹਨਾਂ ਦਾ ਚੰਗਾ ਫਿਰ ਉਹ ਤੁਰ ਕੇ ਜਾਂਦੇ ਹੁੰਦੇ ਸੀ, ਰੋਟੀਆਂ ਲੜ ਬੰਨ੍ਹ ਲਾਉਂਦੇ ਸੀ, ਜਿੱਥੇ ਦੁਪਹਿਰਾ ਹੋਣਾ ਉੱਥੇ ਰੋਟੀ ਖਾ ਲੈਣੀ। ਉਹ ਕਹਿੰਦਾ ਚੰਗਾ ਫਿਰ ਇਉਂ ਕਰ, ਤੂੰ ਰੋਟੀਆਂ ਲਾਹ ਦੇ ਮੈਨੂੰ ਤੇ ਮੈਂ ਜਾਂਦਾ। ਉਹਨੇ ਭਾਈ ਰੋਟੀਆਂ ਸੱਤ ਲਾਹ ਕੇ ਲੜ ਬੰਨ੍ਹ ਕੇ ਤੋਰਤਾ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਗਾਂਹ ਫਿਰ ਦੁਪਹਿਰਾ ਹੋਇਆ ਤੇ ਖੂਹੀ ਆ ਗਈ। ਕਈ ਪਿੰਡ ਲੰਘ ਗਿਆ, ਸ਼ਹਿਰ ਨੂੰ ਜਾਂਦਾ। ਖੂਹੀ ਤੇ ਡੋਰ ਰੱਖਿਆ ਹੋਇਆ। ਉਹ ਕਹਿੰਦਾ ਨਾਲੇ ਤਾਂ ਬਰੋਟਾ ਬੜਾ ਭਾਰਾ ਪਿੱਪਲ ਆਂਹਦਾ, ਨਾਲੇ ਤਾਂ ਆਰਾਮ ਕਰ ਲਾਂਗੇ ਤੇ ਨਾਲੇ ਰੋਟੀ ਖਾ ਲਾਂਗੇ। ਉਹਨੇ ਭਾਈ ਡੋਰ ਖਿੱਚਿਆ ਪਾਣੀ ਦਾ, ਖਿੱਚ ਕੇ ਕੋਲੇ ਰੱਖ ਕੇ ਤੇ ਬਹਿ ਕੇ ਮਾਰ ਕੇ ਚੌਂਕੜੀ ਤੇ ਰੋਟੀਆਂ ਖੋਲ੍ਹ ਕੇ ਉਹ ਕਹਿੰਦਾ, ਆਪ ਹੀ ਗੱਲ ਕਰਦਾ ਦਾ, ਇੱਕ ਖਾਵਾਂ, ਦੋ ਖਾਵਾਂ ਕਿ ਸਾਰੀਆਂ ਹੀ ਖਾਵਾਂ? ਉਹਨਾਂ ਟਾਈਮਾਂ 'ਚ ਦੱਸਦੇ ਪਰੀਆਂ ਹੁੰਦੀਆਂ ਸੀ ਆਪਣੇ, ਪਰੀਆਂ ਤੇ ਦਿਓ। ਉੱਥੇ ਪਰੀਆਂ ਸੀ ਤਾਹਾਂ ਕਿਤੇ। ਉਹ ਪਰੀ ਡਰ ਗਈ, ਇੱਕ ਪਰੀ ਥੱਲੇ ਉਤਰੀ ਜੋ ਉਹਨੇ ਕਿਹਾ ਵੀ ਇੱਕ ਖਾਵਾਂ, ਸਾਰੀਆਂ ਖਾਵਾਂ? ਉਹ ਕਹਿੰਦੀ ਵੇ ਵੀਰਾ, ਮੈਨੂੰ ਨਾ ਖਾਈਂ, ਮੈਂ ਤੈਨੂੰ ਇੱਕ ਚੀਜ਼ ਦਿੰਦੀ ਹਾਂ। ਉਹਦਾ ਕੀ? ਆਈ ਤੈਨੂੰ ਮੈਂ ਪਤੀਲਾ ਦਿੰਦੀ ਹਾਂ, ਜੇ ਤੂੰ ਕਹੇਂ ਤਾਂ ਖੀਰ ਖੀਰ ਬਣ ਜੂ, ਜੇ ਤੂੰ ਕਹੇ ਪ੍ਰਸ਼ਾਦ ਪ੍ਰਸ਼ਾਦ ਬਣ ਜੂ। ਉਹਦਾ ਲਿਆ ਦੇ ਦੇ। ਉਹਨੇ ਤੋਂ ਐਂ ਕਰਿਆ, ਐਂ ਐਂ, ਪਤੀਲਾ ਬਣ ਗਿਆ। ਉਹਨੇ ਪਰੀ ਨੇ ਦੇਤਾ। ਲੈ ਕੇ ਪਤੀਲਾ ਮੁੜਿਆ ਆ, ਮੁੜਿਆ ਤੇ ਗਾਂਹ ਦਿਨ ਛਿਪ ਗਿਆ, ਰਾਤ ਪੈ ਗਈ। ਰਾਤ ਪੈ ਗਈ ਤੇ ਘਰ ਆ ਗਿਆ ਘੁਮਿਆਰਾਂ ਦਾ, ਹਿੰਦੂ ਘੁਮਿਆਰਾਂ ਦਾ। ਇੱਕ ਤਾਂ ਘੁਮਿਆਰ ਹੁੰਦੇ ਆ ਮੁਸਲਮਾਨ, ਇੱਕ ਹੁੰਦੇ ਆ ਹਿੰਦੂ। ਉਹ ਆਪਣੇ ਜ਼ਿਮੀਂਦਾਰਾਂ ਵਰਗੇ ਹੁੰਦੇ ਆ, ਆਪਣੇ ਹੀ ਹੁੰਦੇ ਆ ਹਿੰਦੂ ਉਹ ਉਹ ਜਿਵੇਂ ਮਰਜ਼ੀ ਉਹਨਾਂ ਦੇ ਘਰੋਂ ਖਾਈ ਪੀ ਜਾ। ਤੇ ਇੱਕ ਮੁਸਲਮਾਨ ਹੁੰਦੇ ਆ। ਤੇ ਉਹਨਾਂ ਨੂੰ ਕਹਿੰਦਾ ਵੀ ਰਾਤ ਕੱਟਣੀ ਆ। ਉਹ ਆਂਹਦੇ ਆ ਜਾ, ਕੋਈ ਨਹੀਂ। ਚੰਗੇ ਭਲੇ ਮਾਣਸ ਸੀ। ਉਹਨਾਂ ਨੇ ਭਾਈ ਗਣਿਆਂ ਕੋਲੇ ਜਿੱਥੇ ਉਹ ਪਿਆ ਸੀ ਘੁਮਿਆਰ, ਉੱਥੇ ਮੰਜਾ ਡਾਹ ਤਾ ਉਹਦਾ। ਡਾਹ ਕੇ ਤੇ ਉਹਨੂੰ ਘੁਮਿਆਰੀ ਨੂੰ ਕਹਿੰਦਾ ਵੀ ਉਰੇ ਆ। ਘੁਮਿਆਰੀ ਆ ਗਈ। ਆਂਹਦਾ ਇਉਂ ਕਰ, ਜਾ ਪਰਾਂਤ ਲਿਆ। ਪਰਾਂਤ ਮੰਗਾ ਲਈ। ਬਣ ਜੇ ਖੀਰ ਰਲਾਤੀ ਪਰਾਂਤ 'ਚ। ਉਹ ਵਾਲਾ ਜਾ ਕੱਢਿਆ ਇਹਨੂੰ ਡਕਾ ਜਵਾਕਾਂ ਨੂੰ, ਫੇਰ ਬਣ ਜੇ ਪ੍ਰਸ਼ਾਦ, ਉਹਨੇ ਫੇਰ ਪਰਾਂਤ ਰਲਾਤਾ। ਤੇ ਘੁਮਿਆਰੀ ਨੇ ਤਾਂ ਜਵਾਕ ਡਕਾ ਤੇ ਗੁਆਂਢੀ ਵੀ ਵੰਡਤਾ।
ਤੜਕਿਓਂ ਜਦੋਂ ਉੱਠਿਆ ਉਹ ਘੁਮਿਆਰ ਦੇ ਨਾਲ ਜੰਗਲ ਪਾਣੀ ਗਿਆ ਤੇ ਘੁਮਿਆਰੀ ਨੇ ਪਤੀਲਾ ਬਿਠਾਤਾ।
ਅੱਛਾ ਜੀ।
ਉਹ ਪਤੀਲਾ ਚੱਕ ਲਿਆ, ਹੋਰ ਧਰਤਾ।
ਹੂੰ।
ਉਹ ਲੈ ਕੇ ਪਤੀਲਾ ਫਿਰ ਤੁਰ ਪਿਆ ਵਿਚਾਰਾ। ਜਦੋਂ ਘਰੇ ਆ ਗਿਆ, ਆਂਹਦੀ ਵੀ ਮੁੜਿਆ ਆ, ਆਂਹਦਾ ਮੈਂ ਤਾਂ ਬਾਹਲੀ ਵਧੀਆ ਚੀਜ਼ ਲਿਆਇਆ।
ਹੂੰ।
ਕੀ? ਆਂਹਦਾ ਨਾਲੇ ਖੀਰ ਬਣਾਊ, ਨਾਲੇ ਪ੍ਰਸ਼ਾਦ ਬਣਾਊ। ਉਹ ਕਹਿੰਦਾ ਬਣ ਜੇ ਖੀਰ, ਬਣ ਜੇ ਖੀਰ, ਕੀ ਬਣ ਬਣ ਜੇ ਪ੍ਰਸ਼ਾਦ, ਨਾ ਕੁਛ ਨਾ ਬਣੇ, ਬਣੇਗੀ। ਪਤੀਲਾ ਬਿਠਾਇਆ ਗਿਆ, ਬਥੇਰੀਆਂ ਧੂਫਾਂ ਤਾਫਾਂ ਦਿੱਤੀਆਂ।
ਹੂੰ।
ਉਹਨੂੰ ਕਹਿੰਦਾ ਰੋਟੀਆਂ ਫੇਰ ਲਾਹ ਸੱਤ। ਉਹਨੇ ਰੋਟੀਆਂ ਫੇਰ ਲਾਹਤੀਆਂ, ਲੈ ਕੇ ਰੋਟੀ ਫੇਰ ਤੁਰ ਪਿਆ।
ਹੂੰ।
ਉਸੇ ਬਰੋਟੇ ਥਾਂ ਜਾ ਕੇ ਉਹੀ ਟਾਈਮ ਹੋਇਆ ਤੇ ਉੱਥੇ ਫੇਰ ਬਹਿ ਕੇ ਪਾਣੀ ਦਾ ਡੋਲ ਭਰਿਆ, ਭਰ ਕੇ ਬਹਿ ਕੇ ਤੇ ਆਂਹਦਾ ਇੱਕ ਖਾਵਾਂ, ਦੋ ਖਾਵਾਂ, ਸਾਰੀਆਂ ਖਾਵਾਂ। ਇੱਕ ਪਰੀ ਫੇਰ ਉਤਰੀ।
ਹੂੰ।
ਉਹ ਕਹਿੰਦੀ ਵੀ ਵੀਰਾ ਮੈਨੂੰ ਨਾ ਖਾਈਂ, ਤੈਨੂੰ ਮੈਂ ਇੱਕ ਚੀਜ਼ ਬਲਾ ਵਧੀਆ ਦਿੰਨੀ ਆ। ਆਂਹਦਾ ਲਿਆ, ਕੀ ਦੇਵੇਂਗੀ? ਆਂਹਦੀ ਮੈਂ ਤੈਨੂੰ ਦਿੰਨੀ ਆ ਤੌੜੀ। ਐਡੀਆਂ ਸਾਗ ਰਿੰਨ੍ਹਣੀਆਂ ਹੁੰਦੀਆਂ ਸੀ ਅੱਗੇ, ਹੁਣ ਵੀ ਹੈਗੀਆਂ ਬਹੁਤ ਘਰੀਂ, ਨਹੀਂ ਤਾਂ ਹੁਣ ਪਤੀਲੇ ਲਾ ਲਏ ਲੋਕਾਂ ਨੇ, ਅੱਗੇ ਤੌੜੀਆਂ ਹੁੰਦੀਆਂ ਸੀ। ਆਂਹਦੀ ਇਹਦੇ 'ਚ ਕਹਿ ਦੀਂ ਬਣ ਜੇ ਖੀ- ਲੱਡੂ, ਲੱਡੂ ਬਣ ਜਾਣ, ਬਣ ਜਾਣ ਜਲੇਬੀਆਂ, ਜਲੇਬੀਆਂ ਬਣ ਜਾਣ। ਉਹ ਆਂਹਦਾ ਵੀ ਠੀਕ ਆ। ਉਹਨੇ ਲੈ ਲਈ, ਲੈ ਕੇ ਤੇ ਫੇਰ ਤੁਰ ਪਿਆ। ਉਸੇ ਘੁਮਿਆਰਾਂ ਦੇ ਘਰੇ ਫੇਰ ਆ ਗਿਆ। ਆ ਕੇ ਕਹਿੰਦਾ ਵੀ ਰਾਤ ਕੱਟਣੀ ਆ। ਉਹ ਆ ਜਾ, ਕੋਈ ਨਹੀਂ, ਸਿਆਣੂ ਹੋ ਗਿਆ ਸੀ।
ਹੂੰ।
ਚੱਲ ਉੱਥੇ ਮੰਜਾ ਡਾਹ ਲਿਆ, ਗੱਲਾਂ ਗੁੱਲਾਂ ਕਰਨ ਲੱਗ ਗਏ। ਘੁਮਿਆਰੇ ਨੂੰ ਆਂਹਦਾ ਲਿਆ ਇੱਥੋਂ ਪਰਾਂਤ, ਤੈਨੂੰ ਦੇਵਾਂ ਕੁਛ। ਘੁਮਿਆਰੀ ਫੇਰ ਪਰਾਂਤ ਲਿਆਈ, ਆਂਹਦੇ ਬਣ ਜੇ ਜਲੇਬੀਆਂ, ਜਲੇਬੀਆਂ ਦੀ ਡੱਕਤੀ। ਆਂਹਦਾ ਜਾ ਕਰਿਆ ਖਾਲੀ, ਫੇਰ ਲੱਡੂਆਂ ਦੀ ਬਣਾਤੀ। ਜਦੋਂ ਤੜਕਿਓਂ ਫੇਰ ਜੰਗਲ ਪਾਣੀ ਗਿਆ, ਜਾਣਾ ਸੀ, ਤੜਕ ਦਿਨ ਚੜ੍ਹਿਆ, ਘੁਮਿਆਰੀ ਨੇ ਉਹ ਤੌੜੀ ਚੱਕ ਲਈ, ਹੋਰ ਧਰਤੀ। ਚਲੋ ਜਦੋਂ ਘਰੇ ਤੁਰ ਪਿਆ ਘਰ ਨੂੰ, ਘਰੇ ਗਿਆ, ਜਾ ਕੇ ਟੱਬਰ ਨੂੰ ਕਹਿੰਦਾ ਵੀ ਬਹੁਤ ਵਧੀਆ ਚੀਜ਼ ਲਿਆਇਆ ਮੈਂ। ਉਹਦੀ ਅੱਗੇ ਵੀ ਲਿਆਇਆ ਸੀ, ਉਹ ਜੀ ਹੁਣ ਲਿਆਇਆ?
ਹਾਂ।
ਨਹੀਂ ਨਹੀਂ, ਬਹੁਤ ਵਧੀਆ ਲਿਆਇਆ। ਜਦੋਂ ਉਹਨੂੰ ਫੇਰ ਕਿਹਾ ਬਣ ਜਲੇਬੀਆਂ, ਬਣ ਜਾਣ ਲੱਡੂ, ਕੁਛ ਨਾ ਬਣੇ। ਆਂਹਦਾ ਵੀ ਸਾਲੇ ਘੁਮਿਆਰ ਠੱਗੀ ਫੇਰ ਕਰ ਗਏ। ਲਿਆ ਫੇਰ ਲਾਹ ਰੋਟੀਆਂ, ਫੇਰ ਜਾਨਾ, ਜ਼ਿਆਦੇ ਨੀਂਦ ਜ਼ੋਰ ਪਾਉਂਦੀ ਆ। ਤੇ ਚੱਲ ਫੇਰ ਤੁਰ ਪਿਆ ਭਾਈ। ਉਹਨੇ ਰੋਟੀਆਂ ਲਾਹ ਤੀਆਂ, ਸੱਤ ਲੜ ਬੰਨ੍ਹਤੀਆਂ, ਤੁਰਿਆ ਜਾਂਦਾ ਜਾਂਦਾ ਉੱਥੇ ਜਾ ਕੇ ਤੇ ਉਸੇ ਥਾਂ ਤੇ ਜਾ ਵੜਿਆ। ਡੋਲ ਖਿੱਚਿਆ, ਖਿੱਚ ਕੇ ਡੋਲ ਬਹਿ ਗਿਆ ਕੋਲੇ, ਖੋਲ੍ਹ ਲਈਆਂ। ਫੇਰ ਕਿਹਾ ਦਾ ਇੱਕ ਖਾਵਾਂ ਕਿ ਦੋ ਖਾਵਾਂ ਕਿ ਸਾਰੀਆਂ ਖਾਵਾਂ? ਇੱਕ ਪਰੀ ਫੇਰ ਉਤਰੀ ਤਾਂਹ ਤੋਂ। ਉਹ ਵੇ ਵੀਰਾ ਮੈਨੂੰ ਨਾ ਖਾਈਂ, ਤੈਨੂੰ ਮੈਂ ਇੱਕ ਚੀਜ਼ ਦਿੰਦੀ ਹਾਂ।
ਹੂੰ।
ਉਹ ਤੈਨੂੰ ਮੈਂ ਡੰਡਾ ਦਿੰਨੀ ਆ ਐਡਾ, ਜਦੋਂ ਕਹਿੰਦਾ ਖੁੱਲ ਡੰਡੇ ਚੱਲ ਡੰਡੇ ਆਲੀ, ਤੈਨੂੰ ਨਹੀਂ ਪਤਾ ਲੱਗਣਾ, ਆਪਦੇ ਆਪ ਹੀ ਡੰਡਾ ਐਂ ਫਿਰੂ ਊਰੀ ਵਾਂਗੂ, ਤੇ ਜਿੰਨੇ ਬੰਦੇ ਹੋਣਗੇ ਮੂਹਰੇ ਓਨੇ ਡੰਡੇ ਬਣ ਜਾਣਗੇ। ਭਾਵੇਂ ਪੰਜਾਹ ਬੰਦੇ ਆ ਨਾ, ਪੰਜਾਹਾਂ ਬੰਦਿਆਂ ਤੇ ਬਾਹਰ ਲੱਗ ਜਾਣਗੇ ਡੰਡੇ, ਕੰਨ ਨਹੀਂ ਚੱਕਣ ਦਿੰਦੇ ਕਿਸੇ ਨੂੰ। ਇਹੋ ਜਿਹੀ ਚੀਜ਼ ਆ, ਭਾਵੇਂ ਜਾ ਕੇ ਰਾਜੇ ਦੀ ਫੌਜ ਨਾਲ ਮੱਥਾ ਲਾ ਲਈ ਤੂੰ। ਉਹਦਾ ਲਿਆ ਦੇ ਦੇ, ਲੈ ਲਿਆ ਡੰਡਾ, ਲੈ ਕੇ ਤੇ ਤੁਰ ਪਿਆ। ਉਹ ਘੁਮਿਆਰਾਂ ਦੇ ਫੇਰ ਜਾ ਵੜਿਆ, ਘੁਮਿਆਰਾਂ ਦੇ ਫੇਰ ਜਾ ਵੜਿਆ ਤੇ ਉਹਨੇ ਡੰਡਾ ਰੱਖਤਾ। ਉਹਨੂੰ ਕਹਿੰਦਾ ਲੈ ਇਉਂ ਕਰੀਂ, ਘੁਮਿਆਰੀ ਨੂੰ ਕਹਿੰਦਾ ਬਈ ਇਹਨੂੰ ਕਿਤੇ ਐ ਨਾ ਕਹਿ ਵੀ ਚੱਲ ਡੰਡੇ, ਖੁੱਲ ਡੰਡੇ ਚੱਲ ਡੰਡੇ। ਘੁਮਿਆਰੀ ਆਂਹਦੀ ਠੀਕ ਆ, ਨਹੀਂ ਕਹਿੰਦੀ। ਤੇ ਉਹ ਤੜਕਿਓਂ ਉੱਠ ਕੇ ਜੰਗਲ ਪਾਣੀ ਦੇ ਪੱਜ ਤੇ ਤਖਤੇ ਦੇ ਨਾਲ ਲੱਗ ਗਿਆ ਜੱਟ। ਘੁਮਿਆਰੀ ਨੇ ਦੇਖਿਆ ਵੀ ਉਹ ਤਾਂ ਗਿਆ, ਵੀ ਇਹ ਜਿਹੜਾ ਕਹਿੰਦਾ ਚੱਲ ਡੰਡੇ ਖੁੱਲ ਡੰਡੇ, ਇਹ ਵੀ ਕੋਈ ਬਣਾਉਂਦਾ ਹੀ ਹੋਊ, ਹੁਣ ਪੈਸੇ ਨਾ ਬਣਾਉਂਦਾ ਹੋਵੇ। ਘੁਮਿਆਰੀ ਬਾਹਰ ਚੋਂ ਹੀ ਖੜੀ ਦੇਖ ਕੇ ਝਾਤੀ ਜੀ ਮਾਰ ਕੇ ਉਹਨੂੰ ਰਹਿਣ ਦੀ, ਤੇ ਉਹ ਓਹਲੇ ਸੀ ਤਖਤੇ ਦੇ। ਆਲੀ ਚੱਲ ਡੰਡੇ ਖੁੱਲ ਡੰਡੇ, ਉਹਦੇ ਤਿੰਨ ਚਾਰ ਗਧੇ ਗਧੇ ਖੜੇ ਸੀ, ਭੈਣ ਚੋ ਬਣ ਗਏ ਡੰਡੇ ਉਹਨੇ ਗਧਿਆਂ ਤੇ ਪਹਾੜ ਪਹਾੜ ਪੈਣ ਰਾਟ ਪਵੇ ਗਧਿਆਂ ਦਾ, ਚੀਕਾਂ ਮਾਰੇ ਘੁਮਿਆਰੀ। ਉਹ ਭੱਜ ਕੇ ਆ ਗਿਆ, ਉਹ ਕਹਿੰਦਾ ਬੰਦ ਦੰਦੇ, ਉਹ ਓਡਾ ਡੰਡਾ ਬਣ ਗਿਆ ਤੇ ਘੁਮਿਆਰੀ ਪੈਰਾਂ ਡਿੱਗ ਪਈ। ਉਹਦਾ ਜਾਂ ਤਾਂ ਮੇਰੀਆਂ ਦੇ ਦੇ ਚੀਜ਼ਾਂ ਤੇ ਨਹੀਂ ਸਾਰੇ ਟੱਬਰ ਨਾਲ ਹਾਲਤ ਕਰੋ। ਉਹ ਵਾਰ ਵੀ ਲੈ ਜਾ, ਨਾਲੇ ਤਾਂ ਉਹਨੇ ਤੌੜੀ ਦੇਤੀ ਤੇ ਨਾਲੇ ਦਿੱਤਾ ਪਤੀਲਾ। ਲੈ ਕੇ ਆ ਗਿਆ। ਆ ਕੇ ਤੇ ਰਾਜੇ ਨੂੰ ਕਹਿੰਦਾ ਵੀ ਮੈਂ ਰੋਟੀ ਕਰਨੀ ਆ ਤੁਹਾਨੂੰ। ਉਹ ਵੀ ਠੀਕ ਆ, ਤੂੰ ਜ਼ਿਮੀਂਦਾਰ ਆ, ਕਾਹਨੂੰ ਰੋਟੀ ਨਹੀਂ ਆਂਹਦਾ ਰੋਟੀ ਕਰਨੀ ਆ। ਉਹ ਰਾਜਾ ਤੇਰੀ ਮਰਜ਼ੀ ਆਂਹਦਾ, ਸਾਰੀ ਫੌਜ ਨੂੰ ਕਰਨੀ ਆ। ਉਹ ਵਜ਼ੀਰ ਆ ਰਾਜੀ, ਇਹਦੇ ਦਿਮਾਗ 'ਚ ਫਰਕ ਪਿਆ ਜੱਟ ਦੇ, ਹੈਂ ਘਰੇ ਤਾਂ ਗਰੀਬ ਆ ਤੇ ਆਪਾਂ ਨੂੰ ਰੋਟੀ ਕਿੱਥੋਂ ਕਰ ਦੂ। ਉਹ ਆਂਹਦਾ ਨਹੀਂ ਬਈ ਜ਼ਰੂਰ ਕਰਨੀ ਆ, ਤੇ ਇਉਂ ਕਰੋ। ਤੇ ਵਜ਼ੀਰ ਨੂੰ ਕਹਿੰਦਾ ਵੀ ਕਹਿ ਕੇ ਮੁੰਡਿਆਂ ਨੂੰ ਮੇਰੇ ਘਰੇ ਕੜਾਹੇ ਧਰਾ ਦੇ ਦਸ ਬਾਰਾਂ, ਮੈਂ ਸਮਾਨ ਬਣਾ ਕੇ ਰੋਟੀ ਕਰਨੀ ਆ, ਮੈਂ ਖੀਰ ਪ੍ਰਸ਼ਾਦ ਦੀ ਹੋਈ ਤੇ ਲੱਡੂ ਜਲੇਬੀਆਂ ਦੀ, ਚੌਹਾਂ ਚੀਜ਼ਾਂ ਦੀ। ਉਹ ਆਂਹਦੇ ਯਾਰ ਇਹ ਦਿਮਾਗ 'ਚ ਫਰਕ ਪਿਆ ਵਿਆ। ਉਹਨੇ ਕਹਿ ਕੇ ਕੜਾਹੇ ਧਰਾ ਤੇ, ਉਹਨੇ ਤਾਂ ਵਿੱਚ ਧਰੇ ਪਤੀਲਾ, ਕਹਿ ਦੇ ਬਣ ਜੇ ਖੀਰ, ਉਹ ਕੜਾਹੀ ਬਣ ਜੇ। ਉਧਰ ਬਣਾ ਲਈਆਂ ਜਲੇਬੀਆਂ ਲੱਡੂ, ਬਣਾ ਕੇ ਫੌਜ ਨੂੰ ਸੱਦ ਲਿਆ ਭਾਈ, ਸਾਰੀ ਫੌਜ ਖਵਾਤੀ। ਫੌਜ ਖਵਾਤੀ ਤੇ ਰਾਜੇ ਨੂੰ ਖਾ ਕੇ ਤੇ ਉਹ ਤਾਂ ਹੈਰਾਨ ਰਹਿ ਗਏ। ਉਹ ਕਹਿੰਦਾ ਵੀ ਤੂੰ ਇਉਂ ਕਰ, ਜਿੰਨੀ ਕੁ ਤੈਨੂੰ ਲੋੜ ਆ ਮਾਇਆ ਦੀ ਜਾਂ ਢੋ ਲਾ ਮੇਰੇ ਗੱਲੇ ਚੋਂ। ਉਹ ਕਹਿੰਦਾ ਮਾਇਆ ਨਹੀਂ ਮੈਂ ਢੋਣੀ, ਮੈਂ ਤੇਰੇ ਨਾਲ ਜੰਗ ਕਰਨਾ। ਜੱਟ ਕਹਿੰਦਾ ਵੀ ਫੌਜ ਤਿਆਰ ਕਰ ਆਪਦੀ। ਉਹਦਾ ਸਹੁਰਿਆ ਤੇਰੇ ਦਿਮਾਗ 'ਚ ਫਰਕ ਪਿਆ ਵਿਆ, ਤੂੰ ਮੇਰੇ ਨਾਲ ਕਿੱਥੇ, ਮੇਰੇ ਕੋਲ ਫੌਜਾਂ, ਤੂੰ ਕੱਲਾ। ਆਂਹਦਾ ਨਹੀਂ ਬਈ ਲੜ ਲੜ। ਵਜ਼ੀਰ ਨੇ ਅਜੇ ਕਿਹਾ, ਵਜ਼ੀਰਾ ਜੱਟ ਭੈੜੇ ਹੁੰਦੇ ਆ, ਜਿਹੜਾ ਕਹਿੰਦਾ ਕੋਈ ਕਾਰਨ ਹੋਊਗਾ। ਆਂਹਦਾ ਨਹੀਂ ਇਉਂ ਕਰ, ਚੱਲ ਵੀਹ ਕੁ ਬੰਦੇ ਕੱਢ ਬਾਹਰ।
ਵੀ ਆਪਾਂ ਦੇਖ ਲਾਣੇ ਆ, ਬਾਹਲੇ ਨਾ ਕੱਢ। ਉਹ ਕਹਿੰਦਾ ਚੰਗਾ ਲੈ ਤਿਆਰ ਹੋ ਕੇ ਆ ਜਾ, ਜਿਹੜੇ ਤੇਰੇ ਕੋਲ ਬੰਦੇ ਆ। ਤੇ ਮੈਦਾਨ ਨੂੰ ਆ ਗਏ ਬੰਦੇ। ਉਹਨੇ ਬਈ ਵੀਹ ਫੌਜੀ ਭੇਜਤੇ। ਜਿਉਂ ਵੀਹ ਫੌਜੀ, ਉਹ ਕੱਛ ਲੈ ਗਿਆ ਡੰਡਾ ਉੱਥੇ, ਕਹਿੰਦਾ ਚੱਲ ਡੰਡੇ ਖੁੱਲ ਡੰਡੇ। ਉਹ ਭਾਂ ਚਾਰ ਚੁਫੇਰੇ ਜਿਹੜੇ ਵੀਹ ਸੀ, ਵੀਹਾਂ ਦੇ ਦੁਆਲੇ ਉਹਨੇ ਪਤਾ ਨਹੀਂ ਲੱਗਣ ਦੇਣ, ਚਾਰ ਚੁਫੇਰੇ ਐਂ ਵਰਨ ਡੰਡੇ। ਅੜਾੜ ਪੈ ਗਿਆ, ਭੱਜ ਭੁੱਜ ਗਏ, ਵਿੱਚੇ ਸਿੱਟ ਸੁੱਟ ਦਿੱਤੇ। ਫੇਰ ਜਾ ਕੇ ਉਹ ਦੱਸਿਆ, ਫੇਰ ਵਜ਼ੀਰ ਨੇ ਫੌਜ ਚਾੜ੍ਹਤੀ ਸਾਰੀ। ਫੌਜ ਚਾੜ੍ਹੀ ਵੀ ਤੇ ਉਹਨੇ ਫੇਰ ਦਿੱਤਾ ਹੁਕਮ। ਫਿਰ ਜਿੰਨੀ ਸੀ ਉਨੇ ਬਣ ਗਏ ਭਾਈ, ਫੌਜ ਵੀ ਭੱਜ ਗਈ, ਹਾਰ ਗਈ। ਅਖੀਰੀ ਰਾਜੇ ਨੇ ਉਹਨੂੰ ਫਿਰ ਜਾਂ ਤਾਂ ਅੱਧਾ ਰਾਜ ਲੈ ਲਾ ਤੇ ਜਾਂ ਦੋ ਸੌ ਕਿੱਲੇ, ਡੇਢ ਸੌ ਕਿੱਲੇ ਦਾ ਉਹਨੂੰ ਜੰਗੀਰ ਬਖਸ਼ਤੀ। ਜਿੰਨਾ ਮਾਮਲਾ ਸੀ ਉਹ ਰਾਜਾ ਦਿੰਦਾ ਸੀ ਉਹਨੂੰ ਇਸ ਕਿੱਲੇ ਦਾ।